ਕੀਤਾ ਜਾਵੇ ਵਲੌਗ ਦੇ ਨਾਲ, ਤੁਸੀਂ ਲਾਸਟ ਤੱਕ ਬਣੇ ਰਹਿਣਾ। ਤੇ ਮੈਨੂੰ ਨਹੀਂ ਪਤਾ ਮਾਸੀ ਦਾ ਕੀ ਰਿਐਕਸ਼ਨ ਹੋਏਗਾ। ਸਭ ਤੋਂ ਪਹਿਲਾਂ ਮੈਂ ਦੱਸ ਦਿੰਦੀ ਹਾਂ ਕਿ ਮੇਰੇ ਕੋਲ ਫੋਨ ਪਿਆ ਸੀ, ਜਿੱਦਾਂ ਕਿ ਇਹ ਫੋਨ ਕੋਈ ਵੀ ਯਾਨੀ ਕਿ ਮੰਮਾ ਦਾ ਫੋਨ ਹੈ, ਠੀਕ ਹੈ। ਤੇ ਇਹਦੇ ਵਿੱਚ ਮੈਂ ਸਿਮ ਆਪਣੀ ਪਾਈ ਹੈ, ਮੇਰੇ ਕੋਲ ਯਾਨੀ ਕਿ ਘਰੇ ਪਈ ਹੋਈ ਸੀ ਐਕਸਟਰਾ, ਠੀਕ ਆ। ਤੇ ਉਹ ਨੰਬਰ ਕਿਸੇ ਕੋਲ ਵੀ ਨਹੀਂ ਹੈਗਾ ਗਾ। ਮੈਂ ਇਸੇ ਲਈ ਸਿਮ ਮੈਂ ਲਈ ਹੈ ਕਿ ਮੈਂ ਪ੍ਰੈਂਕ ਕਰਨਾ, ਬਟ ਨੰਬਰ ਉਹ ਮੈਂ ਯੂਜ਼ ਨਹੀਂ ਕਰਨਾ ਹੈਗਾ ਗਾ। ਬਸ ਇੱਕ
ਜਿਸ ਹਿਸਾਬ ਨਾਲ ਤੂੰ ਘਰੇ ਐਕਸਟਰਾ ਸਿੰਮਾਂ ਰੱਖਣ ਲੱਗ ਪਈ ਆ, ਲੱਗਦਾ ਤੂੰ ਭੱਜਣ ਦਾ ਕੰਮ ਫੇਰ ਸ਼ੁਰੂ ਕਰਨਾ ਏ। ਵੈਸੇ ਆਮ ਘਰਾਂ ਦੇ ਵਿੱਚ ਇੱਦਾਂ ਫਾਲਤੂ ਸਿੰਮਾਂ ਨਹੀਂ ਰੱਖੀਆਂ ਜਾਂਦੀਆਂ, ਜਿਸ ਹਿਸਾਬ ਨਾਲ ਤੂੰ ਦੱਸਣ ਡਈ ਕਿ ਸਾਡੇ ਘਰੇ ਸਿੰਮ ਪਈ ਸੀ, ਠੀਕ ਆ ਨਾ? ਇੱਕ ਹੀ ਨਹੀਂ ਲਈ ਜਾਂਦੀ ਸਿੰਮ।
बात तो सही है।
ਪਾ ਚੁੱਕੀ ਹਾਂ ਐਂਡ ਫੋਨ ਨੂੰ ਵੀ ਔਨ ਕਰ ਲਿਆ। ਤੇ ਫਾਈਨਲੀ ਫੈਮਿਲੀ ਨੂੰ ਵੀ ਨਹੀਂ ਪਤਾ ਹੈਗਾ ਕਿ ਮੈਂ
ਪਹਿਲੀ ਗੱਲ ਤਾਂ ਤੂੰ ਫੋਨ ਕੰਨ ਨਾਲ ਲਾ, ਤੈਨੂੰ ਫੋਨ ਫੜਨਾ ਹੀ ਨਹੀਂ ਆਉਂਦਾ ਕਿਵੇਂ ਫੜਨਾ ਵਾ। ਭੈੜੇ ਭੈੜੇ ਜਿਹੇ ਐਕਸ਼ਨ ਮਾਰਦੀ ਰਹਿੰਦੀ ਆ। ਬਾਕੀ ਤੂੰ ਕਹਿੰਦੀ ਆ ਕਿ ਮੈਂ ਆਪਣੇ ਹਨਾ ਮਤਲਬ ਘਰਦਿਆਂ ਨੂੰ ਦੱਸਿਆ ਨਹੀਂ ਆ। ਤੂੰ ਬੜਾ ਬਹਾਦਰੀ ਦਾ ਕੰਮ ਕਰਨ ਲੱਗੀ ਸੀ ਜਿਹੜਾ ਤੂੰ ਉਹਨਾਂ ਨੂੰ ਦੱਸਣਾ ਸੀ, ਠੀਕ ਆ ਨਾ? ਹੁਣ ਕਰੂਗੀ ਇਹ ਗੰਦੇ ਗੰਦੇ ਪ੍ਰੈਂਕ ਤੇ ਲੋਕਾਂ ਦਾ ਕਰੂਗੀ ਦਿਮਾਗ ਖਰਾਬ।
ਚੋਦੋ, ਸਾਰਾ ਯੂਥ ਖਰਾਬ ਕਰਤਾ ਤੁਸੀਂ।
ਹਾਂਜੀ।
ਓਏ, ਆਹ ਕਿਹੜਾ ਪ੍ਰੈਂਕ ਆ? ਹੂੰ ਹੂੰ ਇਹ ਪ੍ਰੈਂਕ ਤਾਂ ਅਸੀਂ ਪਹਿਲੀ ਵਾਰੀ ਵੇਖਿਆ, ਤੇ ਜੇ ਕਿਸੇ ਨੇ ਵੇਖਣਾ ਆ ਤੇ ਇਹ ਮੈਡਮ ਦੇ ਵਲੌਗ ਵੇਖ ਕੇ ਸਿੱਖ ਲਿਓ। ਐਡੇ ਗੰਦੇ ਗੰਦੇ ਪ੍ਰੈਂਕ ਨਾਲੇ ਤੁਸੀਂ ਕਰੋਗੇ, ਨਾਲੇ ਘਰਦਿਆਂ ਤੋਂ ਛਿੱਤਰ ਖਾਓਗੇ। ਇੱਕ ਆ ਮੂੰਹ ਕਿਵੇਂ ਦਾ ਬਣਾਉਂਦੀ ਭੈੜਾ ਜਿਹਾ, ਐਡੀ ਹੈ ਨਹੀਂ ਜਿਵੇਂ ਜਿੱਡੀ ਤੂੰ ਬਣਦੀ ਆ। ਤੂੰ ਜਿਵੇਂ ਦੀ ਹੈਗੀ ਆ ਨਾ, ਉਵੇਂ ਦੀ ਰਿਹਾ ਕਰ।
ਹੈਲੋ, ਬੋਲ ਤਾਂ, ਤੂੰ ਹੈ ਕੌਣ ਆ? ਤੂੰ ਬੋਲਣਾ ਕਿ ਨਹੀਂ ਬੋਲਣਾ? ਤੂੰ ਦਾ ਸਾਲਾ ਕਿੱਥੋਂ ਲਿਆ ਨੰਬਰ ਮੇਰਾ? ਦੱਸ ਤੂੰ ਹੈ ਕੌਣ? ਮੈਂ ਕਰਦੀ ਥਾਣੇ ਵਿੱਚ ਤੇਰੀ ਕੰਪਲੇਂਟ ਕਟਾਉਣੀ ਹੈ।
ਸਿਰੇ ਦੀ ਅਨਪੜ੍ਹ ਵਲੌਗਰ, ਠੀਕ ਆ ਨਾ? ਤੂੰ ਜਿੰਨੀ ਤੂੰ ਬਣਦੀ ਆ ਉਨੀ ਤੂੰ ਹੈ ਨਹੀਂ ਗੀ। ਵੀਡੀਓ ਦੇ ਵਿੱਚ ਕੀ ਤੂੰ ਪ੍ਰੈਂਕ ਕੀਤਾ, ਘਟੀਆ ਪ੍ਰੈਂਕ ਕੀਤਾ। ਬੂਥਾ ਵੇ ਕਿਵੇਂ ਬਣਾਉਂਦੀ ਆ ਤੂੰ, ਆਪਣੀਆਂ ਅੱਖਾਂ ਕਿੱਦਾਂ ਟੇਢੀਆਂ ਮੇਢੀਆਂ ਕਰ ਕਰਕੇ ਲੋਕਾਂ ਨੂੰ ਡਰਾਈ ਜਾਂਦੀ ਆ। ਐਵੇਂ ਕਿਸੇ ਦਾ ਜਵਾਕ ਨਾ ਡਰਾ ਘੱਤੀ। ਨਾਲੇ ਪ੍ਰੈਂਕ ਕਰਨਾ ਹੁੰਦਾ, ਕੁਝ ਸਿੱਖ ਕੇ ਆਇਆ ਕਰੋ, ਠੀਕ ਆ ਨਾ? ਆਹ ਪ੍ਰੈਂਕ ਕਰਨ ਵਾਲਾ ਸੀ, ਵਿੱਚੇ ਗਾਲਾਂ ਖਾਈ ਜਾਨੀ। ਕੰਮ ਵੀ ਵੈਸੇ ਤੇਰੇ ਗਾਲਾਂ ਵਾਲੇ ਆ।
चुप हो जा, सातवीं फेल, चुप, एक शब्द नहीं बोलेगी।
ਹੈਲੋ। ਤੂੰ ਹੈਗਾ ਕੌਣ? ਕੌਣ ਵਾਰੀ ਵਾਰੀ ਕਿਉਂ ਪਰੇਸ਼ਾਨ ਕਰੀ ਜਾਂਦਾ ਮੈਨੂੰ? ਦਫਾ ਹੋ ਪਰੇ, ਹੁਣ ਲਾਈਂ ਫੋਨ ਤੂੰ।
ਸੋ ਐਵਰੀਵਨ, ਫੋਨ ਕੱਟ ਦਿੱਤਾ ਮਾਸੀ ਨੇ। ਉਹਨਾਂ ਨਾਲ ਮੈਂ ਗੱਲ ਉੱਦਾਂ ਕਰ ਰਹੀ ਸੀ ਕਿ ਮੈਂ ਮੁੰਡਾ ਬਣ ਕੇ ਗੱਲ ਕਰ ਰਹੀ ਸੀ, ਪਰ ਮੈਨੂੰ ਨਹੀਂ ਪਤਾ ਉਹਨਾਂ ਨੂੰ ਵੌਇਸ ਸੱਚੀ ਮੁੰਡੇ ਵਾਲੀ।
ਮੁਸ਼ਕਪ੍ਰੀਤ, ਤੈਨੂੰ ਇੰਨੀ ਵੀ ਅਕਲ ਹੈ ਨਹੀਂ? ਗੱਲ ਤਾਂ ਤੂੰ ਕੀਤੀ ਨਹੀਂ, ਕੱਲੀ ਹੂੰ ਹੂੰ, ਇਹ ਕੀ ਗੱਲ ਹੋਈ? ਅਗਲੇ ਨੂੰ ਕਿਵੇਂ ਪਤਾ ਲੱਗੂਗਾ ਕਿ ਕੁੜੀ ਆ ਕਿ ਮੁੰਡਾ ਵਾ? ਹੈ ਤੂੰ ਇੱਕ ਨੰਬਰ ਦੀ ਡੰਗਰ ਹੀ ਆ। ਪਹਿਲਾਂ ਨਾ ਸਿੱਖ ਕੇ ਆ, ਬਾਅਦ ਵਿੱਚ ਤੂੰ ਪ੍ਰੈਂਕ ਕਰੀਂ।
ਵਧੀਆ, ਮੈਂ ਕਿਹਾ ਕਿਵੇਂ ਤੇਰਾ ਨੰਬਰ ਸੀ?
ਹਾਂ ਮਾਸੀ, ਮੇਰਾ ਸੀਗਾ। ਮੈਂ ਪ੍ਰੈਂਕ
ਮੈਂ ਤਾਂ ਤੁਹਾਨੂੰ ਦੱਸਿਆ ਨਹੀਂ, ਮੈਂ ਤੇਰੇ ਮਾਸੜ ਨੂੰ ਨੰਬਰ ਘੱਲਣ ਲੱਗੀ ਸੀ, ਇਹ ਤਾਂ ਪੁੱਤ ਪਰੇਸ਼ਾਨ ਕਰੀ ਜਾਂਦਾ, ਦੱਸ ਦਈਦਾ ਹੁੰਦਾ।
ਮੈਂ ਯਾਰ ਪ੍ਰੈਂਕ ਕਰ ਰਹੀ ਸੀ ਤੁਹਾਡੇ ਨਾਲ, ਤੁਹਾਡਾ ਰਿਐਕਸ਼ਨ ਦਿਖਾਉਣਾ ਸੀ, ਵਲੌਗ ਬਣ ਰਿਹਾ ਮੇਰਾ।
ਅੱਛਾ।
ਹੂੰ।
ਬਾਬਾ, ਮੈਂ ਕੁਛ ਹੋਰ, ਮੈਂ ਕੋਈ ਗਲਤ ਗਾਲ ਗੂਲ ਤਾਂ ਨਹੀਂ ਕੱਢ
ਤੁਸੀਂ ਕੱਢੀ ਤਾਂ ਸੀ, ਉਹ ਮੈਂ ਕੱਟ ਦਿੱਤਾ ਹੈ, ਹੁਣ ਕੱਟ ਦੂੰਗੀ ਆਪਣਾ ਜਿਹੜੀ
ਇਹਦੇ ਕੰਮ ਹੀ ਇਹੋ ਜਿਹੇ ਹੁੰਦੇ ਆ ਪਰੇਸ਼ਾਨ ਕਰਨ ਵਾਲੇ। ਅਗਲੇ ਨੂੰ ਇਹਨੇ ਪਰੇਸ਼ਾਨ ਕਰਨਾ ਹੀ ਹੁੰਦਾ ਹੈ। ਪਤਾ ਨਹੀਂ ਇਹ ਕਿਸ ਮਿੱਟੀ ਦੀ ਬਣੀ ਹੈ, ਇਹਨੂੰ ਭੋਰਾ ਵੀ ਅਕਲ ਨਹੀਂ ਹੈਗੀ। ਇਹਦਾ ਵੈਸੇ ਤੁਸੀਂ ਹਰੇਕ ਗੱਲ ਨੂੰ ਸੀਰੀਅਸ ਲਿਆ ਕਰੋ। ਇਹਦਾ ਕੋਈ ਪਤਾ ਨਹੀਂ ਜੀ ਕਿਹੜੇ ਵੇਲੇ ਬੱਸ 'ਤੇ ਚੜ੍ਹ ਜੇ ਅਤੇ ਬਠਿੰਡੇ ਨੂੰ ਚੱਲ ਜੇ ਅਤੇ ਚੱਲ ਜੇ ਉੱਥੇ ਜਾ ਕੇ ਬੱਸ ਅੱਡੇ ਦੇ ਵਿੱਚ, ਅਤੇ ਹੋਰ ਹੀ ਨਾ ਭਾਵੇਂ ਕਿਸੇ ਦੇ ਘਰੇ ਜਾ ਕੇ ਬੈਠੀ ਹੋਵੇ ਅਤੇ ਉੱਥੇ ਵੀ ਪ੍ਰੈਂਕ ਕਰਨ ਦੀ ਹੋਵੇ ਕਿ ਮੈਂ ਇੱਥੇ ਗਈ ਹਾਂ ਅਤੇ ਉੱਥੇ ਗਈ ਹਾਂ। ਤੁਸੀਂ ਪ੍ਰੈਂਕ ਹੀ ਸਮਝੋ, ਇਹਦਾ ਥੋੜ੍ਹਾ ਧਿਆਨ ਰੱਖਿਆ ਕਰੋ, ਇਹਨੂੰ ਸੀਰੀਅਸ ਲਿਆ ਕਰੋ, ਠੀਕ ਹੈ ਨਾ? ਪ੍ਰੈਂਕ ਪ੍ਰੈਂਕ ਦੇ ਵਿੱਚ ਕਿਤੇ ਤੁਹਾਡਾ ਹੀ ਨਾ ਪ੍ਰੈਂਕ ਕਰ ਜੇ।
ਕੱਢੀ ਸੀ ਮੈਨੂੰ ਗੁੱਸੇ ਵਿੱਚ।
ਤੇਰਾ ਮੈਨੂੰ ਪਤਾ ਹੀ ਨਹੀਂ ਸੀਗਾ ਵੀ ਮੈਂ ਮੇਰਾ ਲਾਈ ਜਾਂਦਾ। ਪੁੱਤ, ਦੱਸ ਦੇਈਦਾ ਹੁੰਦਾ, ਮੈਨੂੰ ਪਤਾ ਹੀ ਨਹੀਂ ਸੀ।
ਨਹੀਂ, ਉਹ ਮੈਂ ਆਡੀਅੰਸ ਨੂੰ ਹੁਣ ਗਾਲ ਨਹੀਂ ਨਾ ਸੁਣਾ ਸਕਦੀ, ਪਰ ਮਾਸੀ ਗਾਲ ਬਹੁਤ ਸਿਰਾ ਕੱਢੀ ਸੀਗੀ ਹੁਣ।
ਮੈਂ ਕਿਹਾ ਪਤਾ ਨਹੀਂ ਨੰਬਰ ਕਿਹਦਾ ਹੈਗਾ, ਮੈਂ ਤੇਰੇ ਮਾਸੜ ਨੂੰ ਨੰਬਰ ਦੇਣ ਲੱਗੀ ਸੀ।
ਅੱਛਾ, ਨਹੀਂ ਮੇਰੇ ਮੈਂ ਹਾਂਜੀ, ਸਾਰੇ ਵਧੀਆ।
ਤੇ ਹੋਰ ਕਿਵੇਂ, ਘਰੇ ਠੀਕ ਆ ਸਾਰੇ?
ਮੈਂ ਵੈਸੇ ਪ੍ਰੈਂਕ, ਮੈਂ ਕਿਹਾ ਅੱਜ ਮਾਸੀ ਨਾਲ ਪੰਗਾ ਲੈ ਲਈਏ, ਸਪੈਸ਼ਲੀ ਮੈਂ ਸਿਮ ਲੈ ਕੇ ਆਈ ਸੀਗੀ।
ਸੁੱਡਲੇ, ਤੂੰ ਵਲੌਗ ਸਟਾਰਟ ਕਰਨ ਤੋਂ ਪਹਿਲਾਂ ਤਾਂ ਤੂੰ ਤਾਂ ਕਿਹਾ ਸੀ ਕਿ ਇਹ ਸਿਮ ਐਕਸਟਰਾ ਘਰੇ ਪਈ ਸੀ, ਤੇ ਤੂੰ ਹੁਣ ਕਹਿੰਦੀ ਆ ਕਿ ਮੈਂ ਸਪੈਸ਼ਲੀ ਪ੍ਰੈਂਕ ਵਾਸਤੇ ਸਿਮ ਲੈ ਕੇ ਆਈ ਆ। ਤੇਰਾ ਕੋਈ ਸਟੈਂਡ ਹੈਗਾ ਕਿ ਨਹੀਂ ਹੈਗਾ? ਸਾਈਕਲ ਦਾ ਵੀ ਸਟੈਂਡ ਹੁੰਦਾ, ਪਰ ਤੇਰਾ ਉਹ ਵੀ ਨਹੀਂ ਹੈਗਾ। ਇੱਕ ਨੰਬਰ ਦੀ ਝੂਠੀ ਆ ਤੂੰ।
ਹੋਰ ਸੁਣਾ।
ਬਹੁਤ ਸਿਰਾ ਗਾਲਾਂ ਤਾਂ ਐਂ ਕੱਢਦੇ ਪਏ ਸੀ।
ਮੈਨੂੰ ਪਤਾ ਹੀ ਨਹੀਂ ਸੀਗਾ। ਮੈਂ ਆਖਿਆ ਨਾ ਕੋਈ ਹੈਲੋ, ਮੈਂ ਕਿਹਾ ਮੇਰਾ ਗੂੰਗੇ ਕੋਲ ਕਿਹੜੇ ਕੋਲ ਨੰਬਰ ਜਾ।
ਮੂੰਹ ਵੇਖ ਕਿਵੇਂ ਬਣਾਉਂਦੀ ਆ ਵਿੰਗਾ ਟੇਢਾ ਜਿਹਾ। ਪਹਿਲਾਂ ਤਾਂ ਆਪਣੇ ਬੁੱਲ ਸਹੀ ਕਰਿਆ ਕਰ, ਜਾਣ ਬੁੱਝ ਕੇ ਨਾ ਇਹੋ ਜਿਹੇ ਡਰਾਮੇ ਜਿਹੇ ਕਰਿਆ ਕਰ, ਠੀਕ ਆ ਨਾ? ਤੇਰੇ ਤੇ ਲੋਕੀ ਜੇ ਰੋਸਟ ਕਰਦੇ, ਤੇਰੀਆਂ ਹਰਕਤਾਂ ਦਾ ਕਰਕੇ ਕਰਦੇ। ਇਹ ਨਾ ਤੂੰ ਆਪਣੇ ਆਪ ਨੂੰ ਹੂਰ ਪਰੀ ਸਮਝੀ ਜਾ ਕਿ ਮੈਂ ਬੜੀ ਸੋਹਣੀ ਆ ਤੇ ਮੈਂ ਬੜੀ ਵੱਡੀ ਵਲੌਗਰ ਆ ਤੇ ਤਾਂ ਮੇਰੇ ਤੇ ਰੋਸਟਿੰਗ ਹੁੰਦੀ ਆ। ਤੇਰੀਆਂ ਹਰਕਤਾਂ ਤੇ ਹੁੰਦੀ ਆ, ਠੀਕ ਆ ਨਾ? ਤੇਰੇ ਕੋਲ ਹੈ ਨਹੀਂ ਕੱਖ ਵੀ, ਬਸ ਆ ਗੰਦੇ ਭੈੜੇ ਭੈੜੇ ਪ੍ਰੈਂਕ ਕਰ ਲਏ ਤੇ ਕੁਛ। ਤੇਰੀ ਮਾਸੀ ਦੇ ਵੀ ਲੱਛਣ ਵੈਸੇ ਠੀਕ ਜਿਹੇ ਨਹੀਂ ਲੱਗਦੇ, ਕਿਵੇਂ ਨਾਲ ਹਿੱਚ ਹਿੱਚ ਕਰਨ ਡਈ ਆ।
ਚੋਦੋ, ਸਾਰਾ ਯੂਥ ਖਰਾਬ ਕਰਤਾ ਤੁਸੀਂ।
ਗਾਲ ਨਹੀਂ ਸ਼ੋਅ ਕਰਾ ਸਕਦੀ, ਉਹ ਮੈਨੂੰ ਕੱਟਣਾ ਪਊਗਾ ਹਨਾ, ਜਿੱਥੇ ਉਹ ਰੋਂਗ ਬੋਲ ਰਹੇ ਸੀਗੇ। ਬਾਅਦ ਵਿੱਚ ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਹਾਂ ਮੈਂ ਕਾ, ਫਿਰ ਉਹਨਾਂ ਨੇ ਕਿਹਾ ਵੀ ਹਾਂ ਮੈਂ ਕਿ ਤੂੰ ਦੱਸ ਤਾਂ ਦਿੰਦੀ ਵੀ ਤੂੰ ਪ੍ਰੈਂਕ ਕਰਨਾ। ਮੈਂ ਕਿਹਾ ਮਾਸੀ, ਪ੍ਰੈਂਕ ਦੱਸ ਕੇ ਥੋੜ੍ਹੀ ਕਰੀਦਾ ਹੁੰਦਾ ਆ। ਬਟ ਉਹ ਵੀ ਸੋਚ ਕੇ ਹੈਰਾਨ ਸੀ ਕਿ ਉਹਨਾਂ ਨੂੰ ਰੋਂਗ ਨੰਬਰ ਗਿਆ ਹਨਾ ਤੇ ਵੀ ਕੌਣ ਹੋ ਸਕਦਾ ਆ। ਤੇ ਬਟ ਮੈਨੂੰ ਤਾਂ ਬਹੁਤ ਮਜ਼ਾ ਆਇਆ ਉਹਨਾਂ ਨਾਲ ਪ੍ਰੈਂਕ ਕਰਕੇ। ਤੇ ਤੁਸੀਂ ਜ਼ਰੂਰ ਦੱਸਣਾ ਆਪਣਾ ਕਮੈਂਟ ਕਰਕੇ ਤੁਹਾਨੂੰ ਕਿੱਦਾਂ ਲੱਗਾ। ਤੇ
ਕਮੈਂਟਾਂ ਦੇ ਵਿੱਚ ਤਾਂ ਅਸੀਂ ਲਿਖਾਂਗੇ ਗੰਦਾ ਪ੍ਰੈਂਕ, ਜੋ ਕਿ ਅੱਜ ਤੋਂ ਬਾਅਦ ਇਹ ਪ੍ਰੈਂਕ ਕਰੀ ਨਾ। ਉੱਪਰ ਜੇ ਕਮੈਂਟ ਕੀਤਾ ਵੀ ਤੂੰ ਨਾਲ ਹੀ ਡਿਲੀਟ ਕਰ ਦਿੰਦੀ। ਤੂੰ ਸਾਰਾ ਦਿਨ ਫੋਨ 'ਤੇ ਹੈ ਨਾ ਮਤਲਬ ਬੈਠੀ ਰਹਿੰਦੀ ਆ ਕਿ ਕੌਣ ਨੈਗੇਟਿਵ ਕਮੈਂਟ ਕਰਦਾ, ਕੌਣ ਪੋਜ਼ੀਟਿਵ ਕਰਦਾ, ਤੂੰ ਸਾਰੇ ਕਮੈਂਟ ਡਿਲੀਟ ਕਰ ਦਿੰਦੀ ਆ। ਆਹ ਦੋ ਚਾਰ ਹੁੰਦੇ ਆ, ਉਹ ਵੀ ਮੈਨੂੰ ਲੱਗਦਾ ਤੂੰ ਆਪਦੀਆਂ ਆਈਡੀਆਂ ਤੋਂ ਕਰਦੀ ਆ। ਤੈਨੂੰ ਸਾਰੇ ਕਮੈਂਟ ਭੈੜੇ ਹੀ ਆਉਂਦੇ ਆ ਤੇ ਤੂੰ ਇਹੋ ਜਿਹੇ ਗੰਦੇ ਗੰਦੇ ਪ੍ਰੈਂਕ ਨਾ ਕਰਿਆ ਕਰ, ਠੀਕ ਹੈ ਨਾ? ਪਹਿਲਾਂ ਸਿੱਖ ਕੇ ਆ ਕੁਛ ਤੇ ਪਹਿਲਾਂ ਆਪਣਾ ਬੂਥਾ ਸਹੀ ਕਰ ਜਿਹੜਾ ਵਿੰਗਾ ਟੇਢਾ ਬਣਾਉਂਦੀ ਆ।
ਸੰਦੀਪ, ਏਦਾਂ ਤੂੰ ਖਿਡੌਣਿਆਂ ਨਾਲ ਖੇਡਣ ਡਈ ਆ ਤੇ ਕੀ ਨਾਲੇ ਦਾ ਤੈਨੂੰ ਗਲੀ 'ਚ ਬੁੱਢੀਆਂ ਨੇ ਵੇਖਣ ਆਉਣਾ, ਤੂੰ ਤਿਆਰ ਹੋ ਜਾ।
ਆਂਟੀ, ਤੂੰ ਵੀ ਬੁੜੀ ਆ, ਕੀ ਤੂੰ ਹਨਾ ਸਿਆਣੀ ਬਿਆਣੀ ਹੋ ਕੇ ਤੇ ਕਿਹੋ ਜਿਹੇ ਕੰਮਾਂ ਦੇ ਵਿੱਚ ਪਈ ਆ। ਦੂਸਰੀ ਗੱਲ, ਉਹ ਬਾਂਦਰ ਦਾ ਜਲੂਸ ਕੱਢੀ ਜਾਂਦੀ ਆ। ਉਹ ਵੀ ਵਿਚਾਰਾ ਆਂਦਾ ਹੋਣਾ ਵਾ, ਸੋਚਦਾ ਹੋਣਾ ਕਿਹਦੇ ਹੱਥਾਂ ਦੇ ਵਿੱਚ ਆ ਗਿਆ ਕਿ ਇਹਨੇ ਤਾਂ ਮੇਰਾ ਜਲੂਸ ਹੀ ਕੱਢਤਾ ਕੁੱਟ-ਕੁੱਟ ਕੇ।
ਆਉਣਾ ਵਾ ਪੁੱਤ, ਤੁਹਾਡਾ ਨਵਾਂ ਨਵਾਂ ਵਿਆਹ ਹੋਇਆ ਤਾਂ ਬੁੱਢੀਆਂ ਨੇ ਵੇਖਣ ਆਉਣਾ ਵਾ।
ਮੰਮੀ, ਫੇਰ ਉਹ ਬੁੱਧੀਆਂ ਤੁਹਾਨੂੰ ਦੇਖਣ ਆਉਣਗੀਆਂ?
ਪੁੱਤ, ਤੇਰਾ ਨਵਾਂ ਨਵਾਂ ਵਿਆਹ ਹੋਇਆ ਤਾਂ ਕਰਕੇ ਉਹਨਾਂ ਨੇ ਵੇਖਣ ਆਉਣਾ, ਮੈਨੂੰ ਬੁੱਢੜੀ ਨੂੰ ਕਿਉਂ ਵੇਖਣਾ ਉਹਨਾਂ ਨੇ?
ਅੱਤਾ ਅੱਤਾ ਤੀ ਤਾਂ ਮੰਮੀ।
ਸੰਦੀਪ, ਚੱਲ ਮੈਂ।
ਖਾ ਕੇ ਸਲਫਾਸ ਤੇ ਇਹਨੇ ਸਕ੍ਰਿਪਟ ਲਿਖੀ ਆ ਹਨਾ। ਸਕ੍ਰਿਪਟ ਇਦਾਂ ਦੀ ਹੁੰਦੀ ਆ? ਤੁਸੀਂ ਦੱਸੋ, ਜਿਹੜੀ ਤੋਤਲੀ ਨੂੰਹ ਹੁੰਦੀ ਆ, ਜੋ ਵੀ ਇਹ ਰੋਲ ਕਰਨ ਡਈ ਆ, ਜਿਹੜੀ ਤੋਤਲੀ ਹੋਈ ਤੇ ਉਹਦਾ ਦਿਮਾਗ ਤੇ ਹੈਗਾ ਹੀ ਆ ਨਾ ਇੰਨਾ ਕਿ ਮੈਂ ਕੀ ਕਰਨਾ ਤੇ ਕੀ ਨਹੀਂ ਕਰਨਾ। ਤੂੰ ਤੋਤਲੀ ਆ ਡੰਗਰੇ ਸੁੱਡਲੇ, ਤੂੰ ਤੋਤਲੀ ਆ, ਦਿਮਾਗ ਤੇਰਾ ਹੈਗਾ ਵਾ। ਫਿਲਮ ਬਣਾਉਣੀ ਤੇ ਪਹਿਲਾਂ ਸਿੱਖ ਲਓ। ਜਿਨ੍ਹਾਂ ਦੀ ਤੁਸੀਂ ਰੀਸ ਕਰਨ ਦੇ ਜੇ ਤੇ ਉਹਨਾਂ ਦਾ ਲੱਗਦਾ ਵੀ ਓਰੀਜਨਲ ਆ ਕਿ ਇਹ ਫਿਲਮਾਂ ਦੇ ਵਿੱਚ ਕੰਮ ਕਰਨ ਦੇ ਓਰੀਜਨਲ ਲੱਗਦੀਆਂ ਏ, ਤੁਹਾਡੀਆਂ ਫੇਕ ਆ। ਤੁਸੀਂ ਸਕ੍ਰਿਪਟ ਲਿਖਦੇ ਹੋ, ਪਹਿਲਾਂ ਧਿਆਨ ਨਾਲ ਲਿਖਿਆ ਕਰੋ ਕਿ ਕੀ ਲਿਖਣ ਦੇ ਜੇ। ਜਿਹੜੀ ਤੋਤਲੀ ਆ, ਤੋਤਲੀ ਦਾ ਦਿਮਾਗ ਤੇ ਹੈਗਾ ਨਾ, ਠੀਕ ਆ ਨਾ? ਜ਼ਬਾਨੋਂ ਤੋਤਲੀ ਆ, ਨਾ ਕਿ ਦਿਮਾਗੋਂ ਤੋਤਲੀ ਆ। ਸਿੱਧਰੀ ਦਾ ਰੋਲ ਵਿੱਚੇ ਕਰਤਾ ਤੁਸੀਂ, ਤੁਹਾਨੂੰ ਪਤਾ ਲੱਗਦਾ ਤੁਸੀਂ ਕੀ ਲਿਖਿਆ ਜੇ। ਲੋਕਾਂ ਨੂੰ ਤੁਸੀਂ ਮੂਰਖ ਹੀ ਬਣਾਉਂਦਾ ਜੇ।
ਜੁੱਤੀ ਪਤਾ ਨਹੀਂ ਮੇਰੀ ਕਿੱਥੇ ਗਈ ਆ।
ਜੁੱਤੀ ਤੂੰ ਨਾ ਪਾ, ਜੁੱਤੀ ਦੀਆਂ ਤੂੰ ਚੀਕਾਂ ਕਢਾ ਦੇਣੀਆਂ ਜਿਸ ਹਿਸਾਬ ਨਾਲ ਤੇਰਾ ਵੇਟ ਆ।
ਚੱਲ ਠੀਕ ਹੈ, ਲਗਾਈ ਚੱਲ, ਤੁਹਾਡੀ ਮਰਜ਼ੀ ਆ ਕਿ। ਆਏ ਹਾਏ, ਮੇਕਅਪ ਹੀ ਥੱਪੀ ਜਾਣ ਡਈ ਆ।
ਸੰਦੀਪ, ਹੋ ਗਈ ਤਿਆਰ? ਬਸ ਮੰਮੀ, ਹੋਣੀ ਪਈ ਆ।
ਹੁਣ ਕਿਉਂ ਹੈਰਾਨਗੀ ਦੇ ਨਾਲ ਵੇਖਣ ਡਈ ਆ, ਭੈੜੇ ਭੈੜੇ ਐਕਸ਼ਨ ਜੇ ਮਾਰਨ ਦੀ ਕਿ ਹੈਂ ਇਹਨੇ ਕੀ ਕਰ ਲਿਆ? ਤੂੰ ਹੀ ਚਵਾਤੀ ਲਾ ਕੇ ਆਈ ਹਾਂ ਕਿ ਉੱਠ ਜਾ ਕੇ ਸੰਦੀਪ ਤਿਆਰ ਹੋ ਜਾ, ਬੁੜੀਆਂ ਨੇ ਵੇਖਣ ਆਉਣਾ ਏ। ਵਿਖਾਲਾ ਹੁਣ ਬੁੜੀਆਂ ਨੂੰ। ਇਹਨੂੰ ਮੇਕਅਪ ਤਾਂ ਕਰਨਾ ਆਉਂਦਾ ਨਹੀਂ ਆ, ਪਾਰਲਰ 'ਚੋਂ ਇਹਨੂੰ ਤਿਆਰ ਕਰਾ ਕੇ ਲਿਆਉਂਦੇ ਜੇ ਤੁਸੀਂ, ਠੀਕ ਆ ਨਾ? ਹੁਣ ਵੇਹਨੀ ਆ ਭੈੜੇ ਭੈੜੇ ਜਿਹੇ ਐਕਸ਼ਨ ਮਾਰ ਮਾਰ ਕੇ ਕਿ ਹੈਂ ਇਹ ਕੀ ਬਣ ਗਈ।
ਹਾਂ, ਮੇਕਅਪ ਤੇ ਮੈਂ ਕਰ ਲਿਆ, ਸੂਟ ਤੇ ਬਦਲਿਆ ਨਹੀਂ। ਹਾਏ ਰੱਬਾ, ਮੇਰਾ ਤੇ ਦਿਮਾਗ ਖਰਾਬ ਹੋ ਗਿਆ ਵਾ। ਬਦਲਣਾ ਹੀ ਪੈਣਾ ਮੈਨੂੰ, ਬੁੱਢੀਆਂ ਦੇਖਣ ਆਉਂਦੀਆਂ।
ਦਿਮਾਗ ਤੇ ਸਹੀ ਗੱਲ ਆ, ਦਿਮਾਗ ਵਾਲੀ ਗੱਲ ਤਾਂ ਤੂੰ ਸਹੀ ਕੀਤੀ ਕਿ ਦਿਮਾਗ ਤੁਹਾਡਾ ਵਾਕਈ ਸਾਰਿਆਂ ਦਾ ਨਾ ਖਰਾਬ ਹੋ ਗਿਆ, ਤਾਂਹੀਓ ਤੁਸੀਂ ਗੰਦੀਆਂ ਗੰਦੀਆਂ ਭੈੜੀਆਂ ਭੈੜੀਆਂ ਫਿਲਮਾਂ ਬਣਾਉਂਦਾ ਜੇ। ਆਹ ਕੋਈ ਫਿਲਮ ਹੋਈ? ਕਿਹੜਾ ਰੋਲ ਕਿਹੜਾ ਦੇਣਾ ਕਿ ਤੈਨੂੰ ਕੋਈ ਸਮਝ ਸਮਝ ਲੱਗਦੀ ਨਹੀਂ ਆ। ਦੂਜੀ ਗੱਲ, ਬੁੜੀਆਂ ਨੇ ਤੈਨੂੰ ਦੇਖਣ ਆਉਣਾ ਸੁੱਡਲੇ, ਤੇਰੇ ਸੂਟ ਨੂੰ ਥੋੜ੍ਹਾ ਵੇਖਣ ਆਉਣਾ। ਜਿਵੇਂ ਦੀ ਹੈਗੀ ਚੁੱਪ ਕਰਕੇ ਬਹਿ ਜਾ।
ਕਿਤੇ ਵਿਖਾ।
ਚਲੋ ਆਓ, ਚਲੋ ਭੈਣ ਜੀ ਆਓ, ਮੇਰੀ ਨੂੰਹ ਵੇਖੋ।
ਵੇਖਣ ਨੂੰ ਤੇ ਵਾਹਵਾ ਸੋਹਣੀ ਲੱਗਣ ਡਈ।
ਨਾ ਨਾ, ਮੂੰਹ ਤੋਂ ਕੱਪੜਾ ਨਾ ਉਤਾਰਿਓ, ਇਹਨੇ ਤੁਹਾਡੇ ਦੰਦੀ ਵੱਢ ਦੇਣੀ ਜੇ, ਫੇਰ ਨਾ ਕਿਹੋ।
ਕਿੱਥੋਂ ਦੀ ਵੇਖਾਂ।
ਮੇਕਅਪ ਤੇ ਵੇਖੋ।
ਆਹੋ ਵੇਖਾਂ, ਇੰਨੇ ਇੰਨੇ ਸੋਹਣੇ ਰਿਸ਼ਤੇ ਦੱਸਣੀ, ਆਕੜ ਨਹੀਂ ਪਾਈ ਜਾਂਦੀ। ਆਹ ਕੀ ਲੈ ਆਈ ਆ ਭਲਾ? ਆਹ ਵੇਖਾਂ ਕੀ ਬਣੀ ਦੀ। ਘੁੰਡ ਤੇ ਤਾਂ ਕਰ ਮਾਸਾ।
ਤੇ ਮੈਂ ਭੈਣ ਜੀ ਨੂੰ ਪਾਣੀ ਦਾ
ਤੂੰ ਬਸ ਇੱਥੇ ਪਾਣੀ ਭਰੀ ਜਾ ਤੇ ਉਹਨਾਂ ਨੇ ਆਪਦਾ ਕੰਮ ਕਰਤਾ। ਉਹ ਵੀ ਕੋਲ ਹੀ ਬੋਲੀ ਜਾਂਦੀਆਂ ਵਾ ਸੁੱਡਲਾਂ। ਉਹ ਕਿਹੜਾ ਦੱਸ ਬੋਲੀ ਆ? ਉਹ ਤੋਤਲੀ ਬਣੀ ਆ ਕਰੈਕਟਰ ਦੇ ਵਿੱਚ, ਤੋਤਲੀ ਬਣੀ ਆ, ਨਾ ਕਿ ਬੋਲੀ ਆ। ਪਤਾ ਨਹੀਂ ਕਿੱਥੋਂ ਲੈ ਆਉਂਦੇ ਆ ਗੰਦੇ ਗੰਦੇ ਕਰੈਕਟਰ ਜੇ ਤੇ ਗੰਦੀਆਂ ਗੰਦੀਆਂ ਫਿਲਮਾਂ ਜੀਆਂ, ਤੇ ਪਤਾ ਨਹੀਂ ਇਹਨਾਂ ਦਾ ਲਿਖਦਾ ਕੌਣ ਆ ਫਿਲਮਾਂ ਐਡੇ ਭੈੜੇ ਭੈੜੇ। ਸਲੂਟ ਆ ਜਿਹੜੀ ਆ ਫਿਲਮ ਲਿਖਦੇ ਆ ਨਾ, ਉਹਨਾਂ ਨੂੰ ਸਲੂਟ ਆ।
ਤੈਨੂੰ ਮੂੰਹ ਤੇ ਵਿਖਾਉਣਾ ਪੈਣਾ, ਆਂਟੀ ਤੇਰੀ ਤੈਨੂੰ ਵੇਖਣ ਆਈ ਆ ਤੇ ਚੱਲ ਘੁੰਡ ਚੁੱਕ ਵਿਖਾ ਮੂੰਹ।
ਹੈਲੋ, ਵੇਖ ਲੋ ਫੇਰ ਸਾਦਾ ਤੁੱਤੀ।
ਆ ਦੀਦੀ, ਗਲਾਸ ਰੱਖ ਦਿਓ।
ਲਿਆਓ, ਰੱਖ ਦਿੰਨੀ।
ਮੈਨੂੰ ਲੱਗਦਾ ਆਂਟੀਆਂ ਵੀ ਵਿਹਲੀਆਂ ਹੀ, ਇਹਨਾਂ ਨੂੰ ਵੀ ਕੋਈ ਕੰਮ ਧੰਦਾ ਹੈ ਨਹੀਂ ਆ। ਦੱਸ ਤੁਸੀਂ ਆਪਦੇ ਘਰੇ ਰਮਾਨ ਨਾਲ ਬਹੋ, ਕੀ ਕਿਹੜੇ ਕੰਮੀ ਪਈਆਂ ਜੇ ਕਿ ਫਲਾਨੇ ਦੀ ਨੂੰਹ ਐ ਤੇ ਢਿਮਕਣੇ ਨੂੰ। ਆਪਦੀਆਂ ਨਹੁੰਆਂ ਤੋਂ ਜਾ ਕੇ ਸੇਵਾ ਸੂਵਾ ਕਰਾਓ, ਕੰਮ ਕੁੰਮ ਕਰਵਾਓ ਲਾਗੋ ਘਰੇ। ਕਿਹੜੀਆਂ ਫਿਲਮਾਂ ਫੁਲਮਾਂ ਦੇ ਚੱਕਰਾਂ 'ਚ ਪਏ ਜੇ, ਉਹ ਵੀ ਇਹਨਾਂ ਨਾਲ? ਜੇ ਕੰਮ ਕਰਨਾ ਕੋਈ ਚੰਗੇ ਬੰਦੇ ਨਾਲ ਕਰੋ, ਇਹਨਾਂ ਨਾਲ ਕਰਨ ਲੱਗੇ ਜੇ ਇਹੋ ਜਿਹੀ ਮੱਤ ਤੁਹਾਨੂੰ ਆਉਣੀ ਜੇ, ਫਿਰ ਖਾਓਗੇ ਛਿੱਤਰ।
बात तो सही है।
ਤੇ ਦੀ ਪਤਾ ਨਹੀਂ ਕਿੱਥੇ ਚਲ ਗਿਆ ਵਾ, ਇਹਨੂੰ ਕੋਲ ਬਹਿ ਜਾਣਾ ਚਾਹੀਦਾ ਸੀ। ਪਤਾ ਤਾਂ ਹੈ ਵੀ ਇਹ ਕਿੱਦਾਂ ਬੋਲਦੀ ਆ। ਮਹੱਲੇ 'ਚ ਬੇਇੱਜ਼ਤੀ ਇਹ ਕਰਾਊਗੀ ਮੈਨੂੰ ਤੇ ਲੋਕਾਂ ਨੇ ਨਹੀਂ ਛੱਡਣਾ ਵੀ ਤੇਰੀ ਨੂੰਹ ਤੋਤਲੀ ਆਈ ਆ ਇਹ।
ਨਾਲੇ ਆਂਟੀ ਦੋ ਦੋ ਕੰਮ ਕਰੀ ਜਾਂਦੀ ਹਨਾ, ਇੱਕ ਨਾਲ ਕੱਲੀ ਸੋਚੀ ਜਾਂਦੀ ਹੈ, ਨਾਲੇ ਇੱਕ ਚਾਹ ਬਣਾਈ ਜਾਂਦੀ ਹੈ ਕਿ ਦੱਸ ਉਹ ਲੋਕਾਂ ਨੇ ਤੇ ਬੇਇੱਜ਼ਤੀ ਕੀਤੀ ਆ ਤੇ ਕਰਨ ਡਏ ਆ ਤੇ ਕਰਨੀ ਆ ਲੋਕਾਂ ਨੇ। ਤੁਹਾਡੇ ਕੰਮ ਹੀ ਬੇਇੱਜ਼ਤੀ ਵਾਲੇ ਆ ਤੇ ਲੋਕਾਂ ਨੇ ਤੇ ਬੇਇੱਜ਼ਤੀ ਕਰਨੀ ਕਰਨੀ ਆ। ਕੋਈ ਚੰਗਾ ਕੰਮ ਕਰੋਗੇ ਤੇ ਲੋਕੀ ਨਾ ਬੇਇੱਜ਼ਤੀ ਕਰਨ। ਇਹ ਤੇ ਗੱਲ ਤੂੰ ਸਹੀ ਕੀਤੀ ਆਂਟੀ। ਵੈਸੇ ਇਹਨਾਂ ਦਾ ਤਾਂ ਇਦਾਂ ਹੀ ਚੱਲਦਾ ਰਹਿਣਾ ਹੈ। ਤੇ ਅਗਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ, ਨਾਲੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।